ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚ ਹੋਵਣ ਜੀ ਬਰਕਤਾਂ। ਤੇ ਲੋ ਜੀ, ਦੁਬਾਰਾ ਮੁੜ ਤੋਂ ਵੱਜ ਰਹੇ ਆ ਖੇਤਾਂ 'ਚ ਗੇੜੇ, ਪਰ ਇਹ ਖੇਤ ਆ ਜੀ ਜਿਹੜੇ ਆਪਣੀ ਭੈਣ ਦੇ ਆ, ਰਜਵੰਤ ਭੈਣ, ਉਹਦੇ ਕੋਲ ਪਹੁੰਚੇ ਵੇ ਅੱਜ। ਤੇ ਮਾਸੜ ਜੀ ਵੀ ਨਾਲ ਆ, ਉਹਨਾਂ ਨਾਲ ਵੀ ਤੁਹਾਨੂੰ ਮਿਲਾਉਂਗਾ। ਤੇ ਬੂਟੇ ਲਵਾਉਣੇ ਜੀ ਉਰੇ ਉਹਨਾਂ ਦੇ ਖੇਤਾਂ ਦੇ ਵਿੱਚ, ਤੇ ਬੰਦੇ ਵੀ ਪਹੁੰਚ ਚੁੱਕੇ ਆ, ਚਾਹ ਲੈ ਕੇ ਆਏ ਆ ਉਹਨਾਂ ਦੀ, ਹੁਣ ਉਹਨਾਂ ਨੂੰ ਚਾਹ ਫੜਾਉਣੀ ਹੈ। ਤੇ ਚਲੋ ਜੀ, ਚੱਲੀ ਜਾਣੇ ਕੰਮ। ਪਹਿਲਾਂ ਵੀ ਬੂਟੇ ਲਾਏ ਤੇ ਜੀ ਪਿਛਲੇ ਸਾਲ, ਕੁਛ ਕੁ ਪਟਾ ਵੀ ਦਿੱਤੇ ਤੇ ਬੂਟੇ। ਤੇ ਚਲੋ ਹੁਣ ਤੁਹਾਨੂੰ ਪਤਾ ਬੂਟਿਆਂ ਦਾ ਰੇਟ ਹੈ। ਤੇ ਮਾਸੜ ਜੀ ਕਹਿੰਦੇ ਵੀ ਬੂਟੇ ਹੀ ਲਾਉਣੇ ਆ। ਇਹ ਮੋਟਰ ਪਰ 5-6 ਕਿੱਲੇ ਆ ਜੀ, ਜਿਹਦੇ ਵਿੱਚੋਂ ਬਸ ਸਮਝ ਲਓ ਵੀ ਥੋੜ੍ਹੇ ਬਹੁਤਿਆਂ 'ਚ ਬੂਟੇ ਰਹਿ ਗਏ। ਤੇ 3 ਕੁ ਕਿੱਲੇ ਲੱਗ ਗਏ, 2 'ਚ ਹੁਣ ਲਾਉਣੇ, ਕਿੱਲੇ 'ਚ ਗਾਹਾਂ ਨੂੰ ਲਾਵਾਂਗੇ। ਬਾਕੀ ਪਿੱਛੇ ਪਟਾ ਵੀ ਹੋਈ ਜਾਣਾ ਜੀ। ਇੱਕ ਨਾ ਹੁਣ ਕਰਮਵਾਰ 'ਚ ਪਿਛਲੇ 4 ਸਾਲ ਤੇ ਬੂਟੇ ਲੱਗਦੇ ਹੁੰਦੇ ਆ। ਚਲੋ ਬਾਕੀ ਬਹੁਤਾ ਕੁਝ ਨਾ ਕਹਿੰਦਾ, ਪਨੀਰੀ ਆ ਜਿਹੜੀ ਉਹ ਵੀ ਆਪਣੀ ਹੋ ਜੀ, ਜਿਹੜੀ ਆਪਾਂ ਨੇ ਲਾਉਣੀ ਹੈ। ਤੇ ਬਾਕੀ ਹੁਣ ਬੰਦਿਆਂ ਨਾਲ ਵੀ ਮਿਲਾਉਂਦਾ, ਮਾਸੜ ਜੀ ਨਾਲ ਵੀ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਬੂਟੇ ਦੀ ਲੱਗੀ ਲੁਆਈ ਸ਼ੁਰੂ ਹੁਣ। ਸਭ ਤੋਂ ਪਹਿਲਾਂ ਇੱਧਰ ਮਾਸੜ ਜੀ ਕੋਲ ਪਹੁੰਚੇ ਹੋਏ ਆ। ਇਹ ਆ ਲੋ ਬਾਈ ਮਿੰਟ ਦਾ ਕਹਿੰਦੇ ਵੀ 6 ਫੁੱਟ ਪਰ ਬੂਟਾ ਲੱਗਣਾ ਏ। ਇਹ ਆਹ ਬੈਠਾ ਇੰਜੀਨੀਅਰ, ਦੇਖਿਓ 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 ਕਿਹੜੇ ਕਟਰ ਨਾਲ ਡੰਡਾ ਲੱਗਾ ਵਾ ਕੱਟਣ। ਇਹ ਬਸ ਤੋੜ ਦੇ ਡੰਡੇ ਨੂੰ ਫੜ ਕੇ ਲੈ ਬਾਈ। ਲੋ ਬਾਈ, 6 ਫੁੱਟ ਪਰ। ਤੇ ਇੱਧਰ ਬੰਦਿਆਂ ਨੂੰ ਪਹਿਲਾਂ ਆਈ ਚਾਹ, ਤੇ ਇੱਧਰ ਬੰਦਿਆਂ ਨੂੰ ਮਿਲੋ ਆਪਣੇ ਪੁਰਾਣੇ ਨੂੰ। ਕਿਆ ਹਾਲ ਹੈ?
ठीक है, ठीक है।
ਬਹੁਤ ਦੇਰ ਬਾਅਦ ਟੱਕਰਿਆ ਹੁਣ ਤੂੰ।
नहीं, इधर तो रहता है, अभी नहीं टकरता है।
ਹੈਂ? ਹਾਂ, ਹੁਣ ਮੈਂ ਵੀ ਨਹੀਂ ਟੱਕਰਦਾ ਹਨਾ।
हाँ।
ਨਹੀਂ ਬਾਈ, ਇਹ ਬੰਦਾ ਆਪਣੀ ਪਿੰਡ ਉਰੇ ਤੇ ਦੇਖ ਲਓ ਵੀ ਭੈਣ ਦੇ ਪਿੰਡ ਤੋਂ ਜਾ ਕੇ ਕਣਕ ਵੱਢ ਕੇ ਆਉਂਦਾ ਤਾਂ ਵਿੱਚੇ ਲਾ ਕੇ ਆਉਂਦਾ ਤਾਂ ਜੀਰੀ। ਚਲੋ ਹੁਣ ਆਏ ਆ, ਕੰਮ ਹੋਰ ਬਹੁਤ ਲੱਗ ਗਏ ਹਨਾ।
हाँ जी, हाँ जी।
ਤੇ ਹੁਣ ਆ ਬਾਈ ਬਰਮੇ ਲੈ ਲਏ ਇਹਨਾਂ ਨੇ। ਰਘੂ ਨੰਦਰ, ਕੰਮ ਕੇ ਸਾਰੇ ਕਰਨੇ ਜ਼ਿੰਦਗੀ 'ਚ, ਕੰਮ ਨਹੀਂ ਛੱਡਣਾ ਹਨਾ, ਵਿਹਲੇ ਹੀ ਰਹਿਣਾ।
हाँ हाँ, करना।
ਤੇ ਇੱਧਰ ਬਾਈ ਮਾਸੜ ਜੀ ਨੂੰ ਮਿਲੋ। ਸਤਿ ਸ਼੍ਰੀ ਅਕਾਲ ਜੀ। ਚੱਲ ਪਿਆ ਕੰਮ ਬਾਈ? ਇੱਕ ਹੋਰ ਦੇਖੋ, ਮਾਸੜ ਜੀ ਕਹਿੰਦੇ ਵੀ ਤਾਜ਼ਾ ਤਾਜ਼ਾ ਹੀ ਕੰਮ ਕਰਨਾ, ਵੀ ਕਹਿੰਦੇ ਛੱਟੀ ਵੀ ਉੱਧਰ ਤੇ ਤਾਜ਼ੀ ਓ ਪੱਟ ਕੇ ਲਾਉਣੀ ਹੈ, ਪਾਣੀ 'ਚ ਰੱਖਣੀ ਹੋਣੀ ਹੈ, ਤਾਜ਼ਾ ਤਾਜ਼ਾ ਹੀ ਪਰੌਂਠਾ ਤਾਰਨਾ ਹੈ। ਚੱਲ ਠੀਕ ਹੈ ਬਾਈ।
ਅੱਧੇ ਪੱਟਣਗੇ, ਅੱਧੇ ਲਾਉਣਗੇ।
ਹਾਂ, ਆਹ ਮਾਰੀ ਗੱਲ। ਪੱਟੂਗੇ ਕਿਹੜੇ ਕਿਹੜੇ ਬਈ? ਆਹ ਪੱਟੂਗਾ ਬਾਈ ਲਾਲ ਕੋਟੀ ਵਾਲਾ ਬੰਦਾ ਹੈ, ਇਹੀ ਪੱਟੂਗਾ। ਹਾਂ, ਤੇ ਬਾਈ ਆਹ ਰਘੂ ਨੰਦਨ, ਤੇਰੇ ਮੈਨੂੰ ਬਰਮੇ ਬੜੇ ਵਧੀਆ ਲੱਗੇ ਯਾਰ, ਸਾਰੀ ਜਿਸਤੀ ਹੈ।
ਹਨਾ? ਸਪੈਸ਼ਲ ਇਹ ਕਿੱਥੇ ਦੇ ਲਿਆਂਦੇ ਤੇ?
बलाचौर से।
ਬਲਾਚੌਰ ਤੇ, ਤਾਂ ਹੀ ਠੀਕ ਹੈ। ਹਲੇ ਇਹਦੇ ਪਰ ਵੀ ਜੇ ਕਿਤੇ ਰਬੜ ਜੀ ਚੜ੍ਹ ਜਾਵੇ ਨਾ, ਉਹਦੇ ਵਾਂਗੂ ਹੱਥ ਨੂੰ ਨਹੀਂ ਜ਼ੋਰ ਪੈਂਦਾ। ਉਹ ਬਹੁਤ ਵਧੀਆ। ਤੇ ਲੈ ਬਾਈ, ਇਹ ਮਾਸੜ ਜੀ ਕਿਹੜਾ ਨੰਬਰ ਛਟੀ ਲਾਉਣੀ ਹੁਣ ਆਪਾਂ ਨੇ? 48 ਹੈ ਕਿੰਨਾ?
48 ਵੀ ਹੈ, 10 ਨੰਬਰ ਵੀ ਹੈ।
ਅੱਛਾ, 10 ਨੰਬਰ ਵੀ ਹੋਣਾ ਖੇਤ 'ਚ 10 ਨੰਬਰ।
64 ਵੀ ਹੈ।
ਅੱਛਾ, ਨਵੀਂ ਨਵੀਂ ਵੈਰਾਈਟੀ ਲਾਈ ਵੀ ਹੈ। ਚਲੋ।
ਲਾਈ ਹੋਈ ਆ।
ਹਾਂ, ਲਾਈ ਵੀ ਆਪਣੀ ਛਟੀ ਸਾਰੀ ਉਹ। ਆਪਾਂ ਨੇ ਆਹ ਜਿੰਨੇ ਵੀ ਬੂਟੇ ਲਾਏ ਪਏ, ਆਪਣੀ ਛਟੀ ਦੇ ਲਾਏ ਪਏ ਆ।
ਹਾਂ।
ਟੋਟਲੀ, ਹੈ ਨਾ? ਇਹ ਚਲੋ ਹੁਣ ਮਾਸੜ ਜੀ ਕਹਿੰਦੇ ਜਿਹੜੇ ਗਾਹਾਂ ਨੂੰ ਲਾਉਣੇ ਆ, ਉਹਦੀ ਵੀ ਕਲਮ ਲਾ ਦੇਣੀ ਥੋੜ੍ਹੀ ਜਿਹੀ, ਹੈਂ। ਕਰੀ ਜਾਣੀ 18 ਠੱਗੀ ਹੈ। ਲਓ ਬਾਈ, ਆਹ ਖੇਤ ਹੈ, 2 ਕਿੱਲਿਆਂ ਦਾ ਪਲਾਟ, ਜਿਹਦੇ ਵਿੱਚ ਹੁਣ ਬੂਟੇ ਲੱਗਣੇ ਆ। ਬੰਦੇ ਥੋੜ੍ਹੇ ਜਿਹੇ ਕਰੇ ਆ ਕਾਇਮ ਤੇ ਇੱਕ ਲਾਈਨ ਤੇ ਇਹਨਾਂ ਨੇ ਕੱਢਤੀ ਆ ਇਹਨੂੰ, ਜਦ ਨੂੰ ਅਸੀਂ ਪਹੁੰਚੇ ਆ। ਤੇ ਬਾਕੀ ਉੱਧਰ ਵੀ ਦਿਖਾਉਂਦੇ ਤੇ ਨਾਲ ਦੀ ਨਾਲ ਬਾਈ ਬੰਦਿਆਂ ਨੇ ਆਪਣਾ ਹੋਰ ਵੀ ਕੰਮ ਕਰ ਲਿਆ ਆ। ਬਾਈ ਹਰਾ ਹਰਾ ਸਾਗ ਅੱਜ ਚੱਲੂ, ਮੱਕੀ ਦੀ ਰੋਟੀ ਚੱਲੂਗੀ, ਹੈਂ?
हाँ, मक्की का रोटी चलेगा, सरसों का साग।
ਹਾਂ, ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ, ਇਹ ਹੈ ਅਸਲੀ ਖਾਣਾ। ਲਾਂਗੜੀ ਕਿਹੜਾ ਇਹਨਾਂ ਆਪਣਾ ਲੈ ਕੇ ਜਾਣ ਵਾਲਾ?
वो है।
ਆਹ ਤੇਰੇ ਲਾਂਗੜੀ ਫਿਰ ਬਣਾਉਂਗਾ ਵੱਟ ਕੱਢਵਾਂ ਸਾਗ।
हाँ जी।
ਅੱਛਾ, ਹਾਂ, ਠੀਕ ਹੈ।
ਪਾਈਆ ਅੱਧਾ ਪਾ ਦੇਣਾ।
ਹੈਂ?
ਪਾਈਆ ਪਾ ਦੇਣਾ ਅੱਧਾ।
ਆਹ ਹੈ ਅਸਲੀ ਗੱਲ ਮਾਸੜ ਜੀ ਨੇ ਮਾਰੀ। ਪਾਈਆ ਅੱਧਾ ਤਾਂ ਪੈਣਾ ਹੀ ਆ ਬਾਈ ਇੰਨੇ ਸਾਗ 'ਚ। ਹਲੇ ਹੋਰ ਟੁੱਟਣਾ ਹੈ। ਕਿੰਨੇ ਬੰਦਿਆਂ ਦਾ ਬਣਨਾ ਇਹ? ਪੰਜ ਛੇ ਹੋਰ ਆ ਕਿ ਆਪਾਂ ਇੰਨੇ ਹੀ ਆ ਬਸ?
11
11 ਬੰਦਾ ਹੈ ਜੀ।
11 ਬੰਦਿਆਂ ਨੂੰ ਤਾਂ ਫਿਰ ਚਾਹੀਦਾ ਹੀ ਆ। ਠੀਕ ਹੈ ਨੀ? ਵਧੀਆ ਬਾਈ, ਸਵਾਦ ਬਣੂਗਾ।
ਰੁੱਗ ਲਸਣ ਦਾ।
ਹੈਂ?
ਰੁੱਗ ਲਸਣ ਦਾ ਇੰਨਾ।
ਇਹ ਬਾਈ ਪੁਰਾਣਾ ਬੰਦਾ, ਇਹਦਾ ਨਾ ਕਹਿਣਾ ਮੰਨਿਓ। ਹੈਂ, ਲਸਣ ਪਹਿਲਾਂ ਹੀ ਮਹਿੰਗਾ ਏ, ਇਹ ਕਹਿੰਦਾ ਰੁੱਗ ਲਸਣ ਦਾ ਪੈਣਾ। ਚਲੋ ਬਾਈ, ਆ ਦੇਖੋ ਉਰੇ ਤੇ ਸਾਗ ਆਏ ਆੜ ਦਿੱਤੀ ਵੀ ਆ ਸਾਰੇ ਖੇਤਾਂ ਦੇ ਆਲੇ ਦੁਆਲੇ। ਚਲੋ ਬਾਕੀ ਉੱਧਰ ਤੇ ਹੁਣ ਉਹ ਸਾਹਮਣੇ ਤੇ ਇਹ ਦਿਖਾਉਂਦਾ ਤੁਹਾਨੂੰ ਮੈਂ। ਇਹ ਆ ਦੇਖੋ, ਆਹ ਖੜੀਆਂ ਬਾਈ ਛਟੀਆਂ ਜਿਹੜੀਆਂ ਪੱਟ ਹੋਣੀਆਂ ਸਾਰੀਆਂ। ਚਲੋ ਚੱਲੀ ਜਾਂਦੇ ਆ ਕੰਮ।
चल, चल, चले चल।
ਹਾਂ, ਚਲੋ ਚਲੋ। ਆ ਦੇਖ ਬਾਈ, ਲਾਂਗੜੀ ਨੇ ਸਭ ਤੋਂ ਪਹਿਲਾਂ ਕਿਆ ਕਹਿੰਦਾ ਵੀ ਉੱਠੋ ਉੱਠੋ, ਫਟਾ ਦੀ ਫਟ ਚੱਕੋ। ਦੂਈ ਸਾਈਡ ਨੂੰ ਕਿੰਨੇ ਫੁੱਟ ਪਰ ਲਾਈਨ ਕਰਤੀ ਜੀ? ਇਹ ਬੂਟਾ ਦਾ ਕਰਤਾ 6 ਫੁੱਟ ਪਰ।
17 पे है।
17।
17, ਠੀਕ ਆ। 17 ਚਾਹੇ 20 ਕਰ ਦਿੰਦੇ ਯਾਰ, ਉਹ ਵੀ ਠੀਕ ਆ।
बड़ी मशीन लगा ले।
17 भी सही है, होता है।
फिर बूटे भी तो लगने चाहिए।
ਹੈਂ?
बूटे भी तो लगने चाहिए।
ਬੂਟਾ ਤਾਂ ਲੱਗਣਾ ਸੀ, 20 ਪਰ ਲਾਉਂਦੇ ਆ ਉਰੇ, ਚਲੋ ਇਹ 17 ਪਰ ਲਾਉਂਦੇ ਆ। ਇਹਨਾਂ ਤੇ ਜ਼ਮੀਨ ਥੋੜ੍ਹੀ ਜਿਹੀ ਰੇਤਲੀ ਆ, ਬੂਟਾ ਫੜਦੀ ਆ। ਸਾਡੇ ਥੋੜ੍ਹਾ ਫਰਕ ਆ। ਲੈ ਬਾਈ, ਚੱਲ ਪਿਆ ਕੰਮ। ਇਹ ਆ ਲਓ।
अपना
ਚੱਕ ਲਓ ਭਾਈ ਡੰਡਾ, 6 ਫੁੱਟ ਮਿੰਟ ਤਾਂ।
ਲੋ ਬਾਈ, ਹੁਣ ਨਹੀਂ ਖੜਨਾ ਕਹਿੰਦੇ, ਹੁਣ ਚੱਲੀ ਜਾਣਾ ਹੈਂ।
ਤੋਂ ਵੀ ਕਹੀ ਚੱਕ। ਕੱਲੇ ਪੜ ਦੂਗਾ, ਕੱਲੇ ਪੜ ਦੂਗਾ।
ਹਾਂ, ਪੜ ਦੇਣੀ ਇਕੱਲੇ ਨੇ, ਦੈੜ ਦੈੜ ਕਹੀ ਮਾਰ ਕੇ ਹੀ, ਹੋਰ ਕਿਆ ਲਗਾ ਨਾ। ਬੂਟਾ ਥੋੜਾ ਬਰੀਕ ਹੀ ਆ, ਨੇੜੇ ਨੇੜੇ ਪੱਟਣਾ ਸੌਖਾ ਹੈ, ਤਗੜਾ ਬੂਟਾ ਨਹੀਂ ਹੈਗਾ।
ਉਹ ਕੱਲੇ ਪੜ ਲੂਗਾ।
ਹਾਂ, ਆ ਲਓ ਬਾਈ, ਆ ਚੱਲ ਪਿਆ ਕੰਮ ਮਿਣਤ ਮਣਤਾਈ ਦਾ। ਆਹ ਦੇਖੋ,
जखन साहब में जगह ट्रैक्टर नहीं चलते है।
ਆ ਲੈ।
बीरा कहलकै इहो कहलकै।
ਰਘੂ ਨੇ ਟਰੈਕਟਰ ਚਲਾਇਆ ਵਾ ਤਾਂ ਕਹਿੰਦਾ ਇਹ।
एहिठिना से एने देखक जेतै ने, टर्निंग भए गेलै।
ਹਾਂ, ਇੱਥੇ ਤਾਂ ਟਰਨਿੰਗ ਆ ਗਿਆ ਬਾਈ। ਆਹ ਕਹਿੰਦਾ ਬੱਟ ਮੁੜ ਗਈ, ਅੰਗਰੇਜ਼ੀ ਬੋਲਦਾ ਇਹ ਬੰਦਾ, ਇਹ ਐਨ ਪੰਜਾਬੀ 'ਚ ਨਹੀਂ ਦੱਸਦਾ ਨਾ ਹਿੰਦੀ 'ਚ, ਅੰਗਰੇਜ਼ੀ 'ਚ ਵੀ ਟਰਨਿੰਗ ਆ ਬੱਟ ਹੈ। ਠੀਕ ਆ, ਲਓ ਬਾਈ, ਚੱਲ ਪਿਆ ਕੰਮ। ਚੱਲ ਬਾਈ, ਆ ਗਿਆ, ਚਲੋ ਚਲੋ।
साइड तो हो जाना, उन्हें पेन चाहिए लीड।
ਹਾਂ। ਆ
तो लिखने वाला चाहिए ना उनको।
ਹਾਂ, ਅੱਛਾ ਲਓ ਬਾਈ, ਆਹ ਰੱਸੀ ਬੰਨੀ ਵੀ ਸਿੱਧੀ ਬਾਈ ਨੂੰ ਜਾਣਾ ਹੈ, ਸਿੱਧੀ ਐਨ ਪਾਤੀ, ਬਾਕੀ ਮਿਣ ਮਿਣ ਕੇ ਕੰਮ ਚੱਲੀ ਜਾਣਾ। ਹਲੋ।
यही आगा दियो तो लिखे वाला।
ਇਹ ਆਹ ਲੈ। ਅੱਛਾ, ਉਹ ਬਾਈ ਧਰਤੀ ਪਰ ਲਿਖਣ ਵਾਲਾ ਉਹਨੇ ਕਿਹਾ, ਠੀਕ ਨੇ। ਹਾਂ ਲਓ, ਚੱਲ ਪਿਆ ਬਾਈ ਕੰਮ। ਉਹ ਬੰਦਾ ਉੱਧਰ ਜਾਊਗਾ ਪੱਟਣ ਤੇ ਚਾਹ ਪਿਲਾ ਛੱਡੀ। ਅੱਛਾ ਅੱਛਾ, ਪੂਰੇ ਜੋਰਾਂ ਸ਼ੋਰਾਂ ਪਰ ਉਹ ਹੈ। ਹੈਂ ਆ ਬਾਈ, ਦੇਖ ਲਓ, ਚੱਲਦੇ ਪਰ ਮੈਂ ਤਿੱਖੇ ਹੋਏ ਵੇ ਆ ਪੂਰੇ। ਆ ਲੈ, ਚੱਲ ਪਿਆ। ਹੂੰ। ਹੋਰ ਗੱਲਾਂ ਦੀਆਂ ਗੱਲਾਂ ਬਾਈ, ਇੱਥੇ ਦੇਖੋ ਹੇਠਾਂ ਧਰਤੀ ਮਿੱਟੀ ਸੁੱਕੀ ਆ ਜਾਂਦੀ ਆ। ਆ ਲਓ, ਚਲੋ ਹੁਣ ਉੱਧਰ ਨੂੰ ਚੱਲਦੇ ਆ। ਲੈ ਬਾਈ, ਬੰਦਾ ਕਹੀ ਲੈ ਕੇ ਵੀ ਆ ਗਿਆ ਤੇ ਉਹਨੂੰ ਵੀ ਸਮਝਾ ਦੇਣਾ ਆਪਾਂ ਨੇ। ਦੇਖ ਮਿੱਤਰਾ, ਜਿਹੜੀ ਇਹਦੇ ਨਾਲ ਦੀ ਛਟੀ ਆ ਇੱਕ ਆਪਾਂ ਨੇ ਇੱਕ ਲਾਈਨ 'ਚ ਲਾਉਣੀ ਹੈ। ਆ ਲੈ ਬਾਈ, ਚੱਲ ਪਿਆ ਟੱਕ ਪਹਿਲਾਂ। ਆਈਸ਼ ਇਹ ਚੱਲ, ਤਿਰਛਾ ਟੱਕ ਤਿਰਛਾ। ਹਾਂ ਹਾਂ, ਆ ਲਓ ਜੀ, ਆ ਛਤੀ ਪੱਟ ਹੋਣ ਲੱਗ ਗਈ ਇੱਕ ਨਾ, ਤੇ ਬਾਕੀ ਮਾਸਟਰ ਜੀ ਨੇ ਸਮਝਾ ਵੀ ਦਿੱਤਾ ਇਹਨੂੰ। ਆ ਲਓ, ਚੱਕ, ਆ ਲਓ, ਆਹ ਹੈ ਬਾਈ ਪਟਾਈ ਛਟੀ ਦੀ ਇੱਕਣਾ ਹੋਣੀ ਹੈ। ਚਲੋ ਚੱਲ ਪਿਆ ਕੰਮ, ਲੱਗ ਜਾਣਾ ਜੀ ਇਹਨੂੰ ਵੀ 2-2.5 ਘੰਟੇ। ਚਲੋ ਉਧਰ ਵੀ ਟਾਈਮ ਖਾਸਾ ਆ ਲਓ, ਇਹ ਆ ਮਾਸਟਰ ਜੀ ਨੇ ਵੀ ਤਾਂ ਹੀ ਕਟਰ ਦਾ ਫਾਇਦਾ। ਇਹ ਆ ਲਓ, ਇਹ ਆਹ ਲੋ, ਛਟੀ ਬਣਾਉਣੀ ਸਿੱਧੀ ਹੈ, ਐਨ ਸਾਫ। ਛਟੀਆਂ ਤਾਂ ਬਾਈ ਸਿੱਧੀਆਂ, ਦੇਖ ਲਓ। ਇਹ ਆਹ ਦੇਖੋ ਜੀ, ਕਣਾ ਦਿਖਾਉਂਦਾ ਤੁਹਾਨੂੰ, ਸਿੱਧੀ ਖੜੀ ਆ ਇੱਕ ਨਾ। ਚਲੋ ਪਹਿਲਾਂ ਬੜੀਆਂ ਬੜੀਆਂ ਦਾ ਨੰਬਰ ਲੱਗਣਾ, ਪਰ ਉਹ ਤੋਂ ਬਾਅਦ ਸਾਈਜ਼ ਬਹੁਤ ਆ ਜੀ ਛਟੀ ਦੇ। ਆਹ ਸਾਈਜ਼ ਹੋਰ ਹੈ ਜਿਹੜੀ ਆਹ ਤੁਹਾਨੂੰ ਦਿਖਾ ਰਿਹਾ ਮੈਂ, ਇਹ ਹੋਰ ਸਾਈਜ਼ ਹੈ। ਆਹ ਜੜ੍ਹਾਂ ਨਾ ਵੱਢਿਓ ਹੇਠਾਂ ਤੇ, ਇਹ ਤਾਂ ਵਿੱਚੇ ਚਲੇ ਜਾਣੀ ਆ, ਠੀਕ ਨੀ? ਹਾਂ, ਆਹ ਲੈ, ਪੜਦੇ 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 ਇਹ ਵੀ। ਚੱਲ ਠੀਕ ਹੈ, ਚਲੋ ਬਾਈ ਚੱਲ ਪਿਆ ਕੰਮ। ਤੇ ਉਹ ਜਿੱਥੇ ਤੇ ਆਏ ਤੇ ਆਪਾਂ ਬੰਦੇ ਉੱਧਰ ਲੱਗ ਗਏ, ਉਹ ਦੇਖੋ ਲੱਗੇ ਵੇ ਆ ਪੂਰੇ ਆਪਣਾ ਆਪਣੀ ਕੰਮ। ਚੱਲ।